ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਸੰਤ ਪੰਚਮੀ ਅੱਜ ਮਨਾਉਣ ਚੱਲੇ ਆ। ਉਦੋਂ ਤਾਂ ਜਿਵੇਂ ਮੀਂਹ ਪੈ ਗਿਆ ਸੀਗਾ ਫਰਾਈਡੇ ਨੂੰ। ਅੱਜ ਚੱਲੇ ਆ ਹੁਣ ਖੰਨੇ, ਪਟਿਆਲੇ ਤੋਂ ਖੰਨੇ ਦਾ ਟ੍ਰਿਪ। ਪਤੰਗ ਇੱਥੇ ਹਲੇ ਦੇਖੋ ਬਹੁਤ ਦਿਖਣੇ ਹੁਣੇ ਸਟਾਰਟ ਹੋ ਚੁੱਕੇ ਨੇ। ਬਾਕੀ ਪਤੰਗ ਦਿਖਾ ਪਹਿਲੇ ਉੱਤੇ ਮੈਂ ਦਿਖਾਉਂਦੇ ਤੁਹਾਨੂੰ ਮਾਹੌਲ। ਓਕੇ, ਆ ਕੇ ਪਹਿਲਾਂ ਖਾਵਾਂਗੇ ਜੀ ਪਰੌਂਠੇ।
ਸੇਮ ਰੈਸਪੀ ਸੇਮ ਹੈ, ਕਟਲਰੀ ਬਈ।
ਪਹਿਲੇ ਪੇਟ ਪੂਜਾ ਫਿਰ ਕੰਮ ਦੂਜਾ।
ਸਿਟਿੰਗ।
ਸਵਾਦ ਆ ਗਿਆ ਜੀ ਪਰੌਂਠੇ ਦੇ ਨਾਲ ਘਰ ਦਾ ਮੱਖਣ, ਆਲੂ ਵਾਲੇ ਪਰੌਂਠੇ, ਬਸੰਤ ਪੰਚਮੀ, ਵਾਹ ਜੀ ਵਾਹ।
ਹੂੰ ਹੂੰ ਹੂੰ। ਆਇਆ ਕਿੱਥੇ ਕਾਕਾ ਤੂੰ?
ਮੈਂ ਆ ਜੀ ਆਪਣੇ ਨਾਨਕੇ ਖੰਨੇ ਪਤੰਗ ਉਡਾਉਣ ਲਈ।
ਕਿੱਥੇ?
ਖੰਨੇ ਖੰਨੇ ਖੰਨੇ।
ਹਾਂ ਵੀ ਬਲੈਤੀਆ।
ਵਲੈਤੀਆ ਬੰਦਾ। ਚਲੋ ਜੀ,
ਬਹੁਤ ਸਵਾਦ ਨੇ ਪਰੌਂਠੇ।
ਪਹਿਲਾ ਪਤੰਗ ਦੇਖਦੇ ਆ ਕੀ ਕਰਦਾ ਹੈ। ਉਹ ਗਿਆ, ਓਏ ਗਿਆ ਉਧਰ ਪਤੰਗ, ਉਹ ਪਤਾ ਹੀ ਨਹੀਂ ਲੱਗਿਆ,
ਪਹਿਲਾ ਪਤੰਗ ਕੀ ਕਰਦਾ ਦੇਖ ਲਿਆ।
ਪਤਾ ਹੀ ਨਹੀਂ ਲੱਗਿਆ। ਪਹਿਲਾ ਪਤੰਗ ਕੱਟਿਆ ਜੀ ਪੂਰੇ 12:50 ਤੇ। ਕੱਟਤਾ। ਵਾਹ ਵੀ ਵਾਹ, ਜਿੱਪੀ ਨੇ ਦੋ ਵਾਰ ਤੇ ਜੀ ਪਤੰਗ।
ਹਾਂ, ਦੇਖ ਲੈ। ਹਾਂ, ਦੋ ਵੜਤੇ।
ਡੋਰ ਵੀ ਫਿਰ ਸਪੈਸ਼ਲ ਹੈ।
ਤੇਰਾ ਵੀ ਕੱਟਿਆ ਗਿਆ।
ਆ ਜਾਓ ਆ ਜਾਓ ਉੱਪਰ, ਆ ਜਾਓ ਉੱਪਰ। ਕੱਟਤਾ, ਕੱਟਿਆ ਗਿਆ। ਓਏ ਹੋਏ, ਅਮਨ ਆਏ ਨੇ, ਨਾਲ ਦੀ ਨਾਲ ਸਾਡਾ ਪਤੰਗ ਕੱਟ ਗਿਆ ਜੀ। Welcome.
ये सब क्या देखना पड़ रहा है? अच्छा है मैं अंधा।
ਆ ਪਤੰਗ ਫੜਿਓ ਜੀ। ਤੂੰ ਰਹਿਣ ਤੇ ਧਿਆਨ ਨਾਲ, ਧਿਆਨ ਨਾਲ। ਹਾਂ, ਆ ਗਿਆ ਇਸ ਵੀ। ਓਏ ਉਧਰ ਵੀ ਪੇਚਾ ਪੈ ਗਿਆ ਮਾਮਾ ਜੀ, ਆਪਣੇ ਨਾਲ ਵੀ ਪਿਆ ਹੋਇਆ ਦੇਖੋ। ਲੈ, ਪਤਾ ਨਹੀਂ ਕੌਣ ਕਿਹਦਾ ਵੱਢ ਰਿਹਾ, ਸਮਝ ਨਹੀਂ ਆ ਰਹੀ, ਪਤਾ ਨਹੀਂ ਲੱਗ ਰਿਹਾ ਕੌਣ ਕਿਹਦਾ ਵੱਢ ਰਿਹਾ ਪਤੰਗ। ਤੇਰਾ ਵੀ ਗਿਆ ਜੀ ਚੱਕ ਵੀ ਮਾਮਾ ਜੀ ਦਾ ਹੈਗਾ।
ਪਤਾ ਹੀ ਨਹੀਂ ਮੇਰਾ ਤਾਂ ਹੈਗਾ ਸਾਰੀ, ਉਹ ਮੇਰਾ ਤਾਂ ਹੈਗਾ। ਉਹ ਡੋਰ ਇਕੱਠੀ ਕਰਨ ਲੱਗ ਗਿਆ। ਹੈਗਾ ਤੁਹਾਡਾ। ਇਹਦੇ ਮਗਰ ਬੰਨ, ਇਹਦੇ ਮਗਰ ਬੰਨ।
ਸਾਰੇ ਫੜਦੇ ਇਹ ਆਪਣਾ ਧਾਗੇ ਨੂੰ ਪਲਾਸਟਿਕ ਦੇ ਧਾਗੇ ਨੂੰ ਬੱਚੇ ਨੇ
ਪਤੰਗ ਚੱਕੀ, ਉਹ ਆ ਗਿਆ ਇੱਕ ਹੋਰ।
ਅਮਨ, ਹੈਲੋ ਅਮਨ।
ਹਾਂਜੀ, ਇੱਕ ਡੱਬ ਹੋਰ। ਹੁਣ ਬੰਦੇ ਬਦਲ ਗਏ, ਬੰਦੇ ਬਦਲ ਗਏ ਉੱਪਰ।
ਇਹਦੇ ਕੋਲ, ਜਿੰਮੀ ਕੋਲ, ਜਿੰਮੀ ਕੋਲ ਦੇਖੀ। ਡਰ ਗਿਆ,
ਡਰ ਗਏ।
ਡਰ ਗਿਆ, ਡਰ ਗਿਆ ਜਿੰਮੀ, ਜਿੰਮੀ ਡਰ ਗਿਆ।
ਉਹ ਮੇਰਾ ਧਿਆਨ ਉੱਧਰ ਦੀ ਪੈ ਗਿਆ। ਮਾਈਕ ਲੱਗਿਆ ਹੋਣਾ ਫਿਰ ਨਾਲ ਲਾਵੇ।
ਚੱਕ, ਹੁਣ ਐਨਕਾਂ ਲੱਗ ਗਈਆਂ। ਕੈਨੇਡਾ ਵਾਲੇ ਪਤੰਗ ਤੇ ਡੋਰ ਬੰਨੀ ਗਈ, ਹੁਣ ਨਹੀਂ ਕੱਟਦਾ ਹਨਾ। ਹੁਣ ਬੰਦਾ ਤਿਆਰ ਹੈ। ਜੇ ਡੋਰ ਮੇ
Successfully
Successfully back to back Canada ਵਾਲਾ ਪਤੰਗ ਵੀ ਕੱਟਿਆ ਗਿਆ। ਤੁਸੀਂ ਹੁਣ ਕਿਉਂ ਹੀ ਨਾ ਵੀ ਹਾਂ ਹੁਣ ਦੇਖਿਓ, ਹੁਣ ਦੇਖਿਓ, ਰਹਿਣ ਦੋ।
ਪਤੰਗ ਵਧੀਆ ਨਹੀਂ ਸੀਗਾ ਇਹ ਪਤੰਗ, ਹੁਣ ਵਧੀਆ ਲਿਆਵਾਂਗੇ। ਤੁਸੀਂ ਥੱਲੇ ਜਾਣਾ? ਉੱਪਰ ਆ ਜਾਓ ਦੀਦੀ, ਦੀਦੀ ਆ ਗਏ।
ਸਤਿ ਸ਼੍ਰੀ ਅਕਾਲ, ਕਿਵੇਂ ਹੋ? ਆਨੇ ਨੀਚੇ ਡਰ ਲੱਗਦਾ ਪਹਿਲਾਂ।
ਬਸ ਰੋਕ ਕੇ ਰੱਖੋ। ਗਈ, काट दिया डोरों से।
ਉਹ ਦੇਖਦੀ ਹੈ, ਉਹ ਦੇਖਦੀ ਹੈ, ਪਤੰਗ ਵੱਢਿਆ ਗਿਆ।
कैसा लगा आपको?
ਵਧੀਆ ਹੀ ਲੱਗਿਆ, ਪਤੰਗ ਕੱਟੀ ਗਈ।
ਜੀ ਆ ਗਏ ਛੱਜਾ ਪਤੰਗ ਲੈ ਕੇ।
ਇੱਕ ਮਿੰਟ, ਉਹ ਟੰਨੀ ਦਊ।
ਭਾਰਾ ਹੈ ਨਾ,
ਇਹ ਕਾਬੂ ਨਹੀਂ ਆਉਣਾ।
ਘੁੰਮਦਾ ਹੈ ਨਾ, ਇਹਨੇ ਬੰਨਣੀ ਪੈਣੀ ਕੁਛ ਸਾਈਡ ਤੇ।
ਹਾਏ ਹਾਏ।
ਪਤੰਗਾਂ ਦੇ ਨਾਂ ਹੁੰਦੇ ਸੀਗੇ।
ਕੀ?
ਡੰਡਾ, ਤਿਰੰਗਾ, ਬੋਤਲ, ਛੱਜਾ, ਪਰੀ, ਚੰਦਰਮੁਖੀ।
ਪੱਦੜ।
ਨਾ, ਉਹ ਪਟਿਆਲੇ ਹੁੰਦੇ
ਪਟਿਆਲੇ ਸੀਗਾ।
ਇੱਥੇ ਨਹੀਂ, ਇੱਥੇ ਆ ਗਏ।
ਇੱਥੇ ਸਾਫ ਸਾਫ ਪਤੰਗ ਸੀ।
ਠੀਕ ਹੈ।
ਪਟਿਆਲੇ ਕਿਹੜੇ ਕਿਹੜੇ ਸੀ?
ਪਟਿਆਲੇ ਕਾਫੀ ਸੀਗੇ। ਪੱਦੜ ਪਤੰਗ ਵੀ ਸੀਗਾ ਇੱਕ। ਫੜ ਫੜ ਫੜ।
ਕੱਟਿਆ ਗਿਆ ਹੈ?
ਹੋਰ ਇੱਥੇ ਲੋਕਾਂ ਕੋਲ ਡੋਰ ਹੈ, ਅਸੀਂ ਧਾਗੇ ਦੀ ਉਡਾ ਰਹੇ ਹਾਂ ਤੇ ਕੱਟਣਾ ਹੀ ਹੈ, ਪਰ ਇੰਜੋਏ ਕਰ ਰਹੇ ਹਾਂ ਜੀ।
ਵੀਰੇ, ਹੁਣ ਤੁਸੀਂ ਪਤੰਗ ਕਟਾਓਗੇ ਕਿ ਜਿੱਤੋਗੇ?
ਨਾ, ਕੱਟਾਂਗੇ, ਦੇਖਿਓ।
ਕੱਟੋਗੇ? ਖੰਨੇ ਦੇ ਮਸ਼ਹੂਰ ਖਿਲਾੜੀ ਮਨਿੰਦਰ ਸਿੰਘ।
ਦੇਖਿਓ, ਖਿਚਮ ਖਿਚਾਈ ਕਰਦਾ ਨਹੀਂ, ਆਈਬੋ ਆਈਬੋ।
ਆਈਬੋ ਆਈਬੋ। ਇਹਨਾਂ ਨੇ ਤਾਂ ਕੈਨੇਡਾ ਵਾਲਾ ਪਤੰਗ ਵੀ ਕਟਾਤਾ। ਆ ਇਹਨੇ ਮੇਨ ਖਿਲਾੜੀ ਖੰਨੇ ਦੇ, ਹੁਣ ਕੱਟਣਗੇ ਪਤੰਗ।
ਤੁਸੀਂ ਉਡਾਓ ਯਾਰ।
ਮੇਰਾ ਤਾਂ ਮੂਡ ਖਰਾਬ ਹੋ ਗਿਆ। ਬੈਕ ਟੂ ਬੈਕ 6 ਪਤੰਗ ਕਟਾ ਕੇ ਕਿੱਦਾਂ ਲੱਗ ਰਿਹਾ ਏ?
ਚਲੋ, ਆਪਾਂ ਪਲਾਸਟਿਕ ਦੀ ਡੋਰ ਤਾਂ ਨਹੀਂ ਵਰਤ ਰਹੇ।
ਵੀਰੇ, ਐਕਸਕਿਊਜ਼ ਸੁਣੋ।
ਮੈਂ ਕਿਹਾ ਪਤੰਗ ਚਾਹੇ ਕਟਾ ਰਹੇ ਹਾਂ ਅਸੀਂ, ਪਰ ਅਸੀਂ ਪਲਾਸਟਿਕ ਦੀ ਡੋਰ ਤਾਂ ਨਹੀਂ ਵਰਤੀ।
ਹਾਂ, ਉਹ ਨਹੀਂ।
ਹਾਂ, ਪਤਾ ਕੀ ਹੈ, ਸਭ ਤੋਂ ਜ਼ਰੂਰੀ ਹੈ ਸੇਫਟੀ।
ਕਬੂਤਰ ਨਾ ਮਾਰੋ, ਮੁਰਗਾ ਮਾਰੋ।
ਹਾਂ।
हाँ, ये बड़ी अच्छी बात कही आप।
ਆ ਦੇਖੋ ਜੀ, ਕਿੰਨੀ ਪੁਲਿਸ ਆਈ ਹੈ, ਚੈਕਿੰਗ ਹੋ ਰਹੀ ਹੈ। ਘਰਾਂ 'ਚ ਜਾ ਕੇ ਵੀ ਚੈੱਕ ਕਰ ਰਹੇ ਨੇ, ਡਰੋਨ ਨਾਲ ਚੈੱਕ ਕਰ ਰਹੇ ਨੇ। ਦੇਖੋ, ਡਰੋਨ ਜਾ ਰਿਹਾ ਵੀ ਪਲਾਸਟਿਕ ਦੀ ਡੋਰ ਤਾਂ ਨਹੀਂ ਕੋਈ ਯੂਜ਼ ਕਰ ਰਿਹਾ, ਕਿਸੇ ਨੇ ਡੀਜੇ ਤਾਂ ਨਹੀਂ ਲਾਏ ਹੋਏ।
ਡਰੋਨ ਨਾਲ ਪੂਰੀ ਚੈਕਿੰਗ ਹੋ ਰਹੀ ਹੈ, ਡੋਰ ਕਿਹੜੀ ਚੱਲ ਰਹੀ ਹੈ।
ਉੱਪਰ ਹੀ ਸੋ ਜਾਂਦੇ, ਗੱਦੇ ਡਾਹ ਕੇ ਉੱਪਰ ਹੀ ਸੋ ਜਾਂਦੇ।
ਇੱਕ ਦਿਨ ਪਹਿਲਾਂ ਤਲਾਵਾਂ ਪਾਈਆਂ ਨਾ।
Check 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 check. ਪਤੰਗ ਚਾਹੇ ਕਟਾ ਲਈਏ, ਪਰ ਪਲਾਸਟਿਕ ਦੀ ਡੋਰ ਨਹੀਂ ਅਸੀਂ ਵਰਤਦੇ। ਭੈਣ ਵੀ ਲੱਗੀ ਹੋਈ ਹੈ ਗੁੱਛੀ ਕਰਨ।
ਲਓ ਜੀ, ਤਿਆਰੀ ਹੋ ਰਹੀ ਹੈ ਪਾਰਟ 2 ਬਸੰਤ ਪੰਚਮੀ।
ਵੀਰੇ, ਉਹ ਦੇਖੋ, ਉਹ ਕਿੱਡਾ ਪਤੰਗ ਗਿਆ ਨੀਚੇ।
ਚੈੱਕ ਕਰੋ ਜੀ,
ਗਿਆ। ਕਰੋ ਹੋਰ ਕੈਮਰਾ ਹੁਣ।
ਇੱਕ ਹੋਰ ਕਟਾ ਲਿਆ।
ਕਰਤਾ।
ਸਤਿ ਸ੍ਰੀ ਅਕਾਲ।
ਹਾਂ, ਬੇਇੱਜ਼ਤੀ ਰਿਕਾਰਡ ਕਰੀ, ਬਸ ਬੇਇੱਜ਼ਤੀ ਹੀ।
ਖੰਨੇ ਦਾ ਕਰੇਜ਼ ਚੈੱਕ ਕਰੋ, ਇੰਨੇ ਪਤੰਗ ਉੱਡਦੇ ਨੇ, ਦੇਖੋ ਹਰੇਕ ਕੋਠੇ ਤੇ ਕੋਈ ਨਾ ਕੋਈ ਉਡਾ ਰਿਹਾ। ਆਹ ਲਓ ਜੀ,
ਉਹ ਵਾਲੇ ਡੋਰ ਜਾਂਦੀ।
ਹੁਣ ਗਾ ਪਾਓ ਹੈ। ਹੁਣ
ਪਾਵਰ ਕੈਨੇਡਾ ਚ ਹੈ।
ਵੀਰੇ ਨੇ ਲਾਜ ਰੱਖ ਲਈ।
ਉਹ ਫਿਰ ਮੇਰੇ ਪੈਰ ਚੰਗੇ ਨੇ। ਹਾਂ, ਮੇਰੇ ਪੈਰ ਚੰਗੇ ਨੇ।
ਕੱਟਦਾ।
ਮੈਂ ਟੁੱਟ ਗਿਆ, ਟੁੱਟ ਗਿਆ।
ਕੱਟਦਾ।
ਅਸੀਂ ਤਾਂ ਕਟਾ ਕੇ ਏਡੀ ਚੀਕ ਮਾਰਦੇ ਆ। ਕਟਾ।
ਵੀਰੇ, ਦੱਸ ਦਿਆ ਕਰੋ ਵੀ ਇਹਦਾ।
ਉਹ ਜਾਂਦਾ ਵਾਈਟ, ਉਹ ਵਾਈਟ, ਉਹ ਵਾਈਟ, ਉਹ ਵਾਈਟ ਜਾਂਦਾ।
ਉਹ ਵਾਈਟ ਆਪਣਾ।
ਉਹ ਵਾਈਟ ਥੱਲੇ ਉਹ ਵੱਢਿਆ ਆਪਾਂ।
ਆਪਾਂ ਵੱਢਤਾ।
ਹਾਂ।
ਉਹ ਯਾਰ ਚੀਕ ਵੱਡੀ ਮਾਰਿਆ ਕਰ।
ਵੀਰੇ, ਚੀਜ਼ ਇਹ ਉਹ ਵਾਲੀ ਆ, ਕੱਟਣ ਵਾਲੀ ਨਹੀਂ, ਕਟਾਉਣ ਵਾਲੀ।
ਅਸੀਂ ਕਟਾ ਕੇ ਵੀ ਐਡੀ ਵੱਡੀ ਚੀਕ ਮਾਰਦੇ।
ਓਏ।
ਹੁਣ ਕਟਾ ਲਿਆ।